ਦਿਨ ਰਾਤ AC ਚਲਾਉਣ ਵਾਲੇ ਹੋ ਜਾਓ ਸਾਵਧਾਨ।
ਆਹ ਦੇਖੋ ਬਾਈ, ਅੱਜੇ ਕੇਸ ਆਇਆ ਭਵਾਨੀਗੜ੍ਹ ਦਾ ਇਹ। ਇਹਦੇ ਵਿੱਚ ਧੂੰਆਂ ਹਾਲੇ ਤੱਕ ਵੀ ਨਿਕਲ ਰਿਹਾ ਹੈਗਾ, ਕੰਪਰੈਸਰ ਮੱਚ ਸਕਦਾ ਸੀਗਾ ਇਹਦਾ, ਪਰ ਬਚਤ ਰਹਿ ਗਈ। ਪਰ ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਹਾਈ ਟੈਂਪਰੇਚਰ ਬਹੁਤ ਜ਼ਿਆਦਾ, ਗਰਮੀ ਜ਼ਿਆਦਾ ਪੈ ਰਹੀ ਹੈ। ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਵੀ ਜਾਂ ਤਾਂ ਆਪਦੇ ਕੋਠਿਆਂ ਦੇ ਉੱਪਰ ਸ਼ੈੱਡ ਪਾ ਸਕਣ ਜਾਂ ਆਪਦੇ ਸਾਹਮਣੇ ਲੱਗਣ।
ਜੀ ਹਾਂ, ਗਰਮੀ ਦੇ ਚੱਲਦੇ ਆਪਾਂ ਦਿਨ ਰਾਤ ਸੋਲਾਂ ਡਿਗਰੀ ਟੈਂਪਰੇਚਰ ਤੇ AC ਚਲਾ ਕੇ ਕਮਰਿਆਂ ਵਿੱਚ, ਦੁਕਾਨਾਂ ਵਿੱਚ ਛੱਡ ਦਿੰਨੇ ਆ, ਪਰ ਹੁਣ AC ਫਟਣ ਦੀਆਂ ਤਸਵੀਰਾਂ ਕੀ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਤਾਜ਼ਾ ਖਬਰ ਭਵਾਨੀਗੜ੍ਹ ਸੰਗਰੂਰ ਤੋਂ ਸਾਹਮਣੇ ਆਈ, ਜਿੱਥੇ ਇੱਕ ਦੁਕਾਨ ਦੇ ਵਿੱਚ ਜਿਹੜਾ AC ਚੱਲ ਰਿਹਾ ਸੀ ਉਹ ਫਟ ਗਿਆ। ਇਸ ਤੋਂ ਬਾਅਦ ਮਕੈਨਿਕ ਨੇ ਹੁਣ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕੀਤੀ ਹੈ ਕਿ ਮ- ਜਿਹੜਾ AC ਕਿਵੇਂ ਫਟਦਾ, ਉਸ ਨੂੰ ਕਿਵੇਂ ਬਚਾਇਆ ਜਾ ਸਕੇ, ਕਿਉਂਕਿ ਜਿਸ ਦੇ ਨਾਲ ਕਿ ਦੁਰਘਟਨਾ ਵੀ ਵਾਪਰੀਆਂ ਨੇ, ਕਈ ਥਾਵਾਂ ਤੇ ਅੱਗ ਵੀ ਲੱਗੀ ਹੈ ਤੇ AC ਫਟਣ ਦੇ ਨਾਲ ਕਾਫੀ ਨੁਕਸਾਨ ਵੀ ਹੋਏ ਨੇ। ਦੁਕਾਨਦਾਰ ਔਰ ਮਕੈਨਿਕ ਨੇ ਲੋਕਾਂ ਨੂੰ ਸੁਝਾਅ ਦਿੱਤੇ ਨੇ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਰਾਜ ਸਿੰਘ ਆ ਜੀ।
ਠੀਕ ਹੈ, ਕੀ ਕੰਮ ਕਰਦੇ ਹੋ ਭਾਜੀ?
ਮੇਰਾ ਏਸੀ ਦਾ ਕੰਮ ਹੈਗਾ, ਏਅਰ ਕੰਡੀਸ਼ਨ ਦਾ।
ਠੀਕ ਹੈ ਭਾਜੀ। ਆ ਭਾਜੀ, ਕੀ ਘਟਨਾ ਹੋਈ ਜਿਹੜੀ ਆ ਕੰਪਰੈਸ਼ਰ ਫਟਣ ਦੀ ਗੱਲਬਾਤ ਹੋਈ ਹੈ ਸਾਹਮਣੇ?
ਇਹ ਘਟਨਾ ਹੋਈ ਆ ਹਾਈ ਟੈਂਪਰੇਚਰ ਦੀ। ਦਿਨੋਂ ਦਿਨ ਆਪਣਾ ਜਿਹੜਾ ਗਰਮੀ ਦਾ ਟੈਂਪਰੇਚਰ ਆ ਬਹੁਤ ਜ਼ਿਆਦਾ ਅਪ ਹੋ ਰਿਹਾ ਹੈਗਾ, ਉਹਦੇ ਕਾਰਨ ਇਹ ਓਵਰਹੀਟ ਹੋਣ ਕਾਰਨ ਕੰਪਰੈਸਰ ਨੂੰ ਅੱਗ ਲੱਗ ਗਈ ਸੀਗੀ।
ਠੀਕ ਹੈ, ਤੇ ਕੋਈ ਅ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਪ੍ਰਕਾਰ ਦਾ?
ਨਹੀਂ ਨਹੀਂ, ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਉਹਨਾਂ ਨੇ ਬੰਦ ਕਰਤੇ ਸੀ। ਜੇ ਚੱਲਦੀ ਰਹਿੰਦਾ, ਥੱਲੇ ਨਾ ਪਤਾ ਲੱਗਦਾ ਤਾਂ ਹੋ ਸਕਦਾ ਵੀ ਇਹ ਵੱਧ ਨੁਕਸਾਨ ਵੀ ਕਰ ਸਕਦਾ ਸੀਗਾ।
ਮੌਕੇ ਤੇ
ਮੌਕੇ ਤੇ ਆ ਕੇ ਕੰਟਰੋਲ ਕੀਤਾ ਗਿਆ। ਉਹਨਾਂ ਨੇ ਸਾਨੂੰ ਕਾਲ ਕੀਤੀ, ਕਹਿੰਦੇ ਵੀ ਉੱਪਰੋਂ ਧੂੰਆਂ ਨਿਕਲ ਰਿਹਾ ਸੀ, ਤਾਂ ਅਸੀਂ ਜਲਦੀ ਜਲਦੀ ਜਾ ਕੇ ਇਹਨੂੰ ਏਸੀ ਨੂੰ ਬੰਦ ਕਰਿਆ ਤੇ ਉਸ ਤੋਂ ਬਾਅਦ ਇੱਥੇ ਲੈ ਕੇ ਆਏ ਹਾਂ ਜੀ ਅਸੀਂ।
ਕਿਵੇਂ ਦੇਖਦੇ ਹੋ ਤੁਸੀਂ, ਲੰਮੇ ਸਮੇਂ ਤੋਂ ਏਸੀ ਰਿਪੇਅਰਿੰਗ ਦਾ ਕੰਮ ਕਰਦੇ ਹੋ, ਇਦਾਂ ਦੀ ਘਟਨਾਵਾਂ ਕਿਉਂ ਹੁੰਦੀਆਂ ਨੇ? ਕੀ ਕੀ ਸਾਵਧਾਨੀਆਂ ਵਰਤਣੀ ਚਾਹੀਦੀਆਂ ਨੇ?
ਸਾਵਧਾਨੀ ਤਾਂ ਆਪਾਂ ਨੂੰ ਇਹ ਵਰਤਣੀਆਂ ਚਾਹੀਦੀਆਂ ਨੇ ਵੀ ਇੱਕ ਤਾਂ ਏਸੀ ਨੂੰ ਆਪਣੇ ਸਾਹ ਦੇ ਵਿੱਚ ਲਗਾਇਆ ਜਾਵੇ। ਹਾਈ ਟੈਂਪਰੇਚਰ ਦਿਨੋਂ ਦਿਨ ਹਰ ਸਾਲ ਦੀ ਗਰਮੀ ਵੱਧਦੀ ਹੈਗੀ, ਏਸੀ ਨੂੰ ਸਾਹ ਦੇ ਵਿੱਚ ਲਵਾਇਆ ਜਾਵੇ ਜਾਂ ਕੋਠੇ ਦੇ ਉੱਪਰ ਆਪਾਂ ਰੱਖ ਦਿਆਂਗੇ ਤਾਂ ਉੱਥੇ ਉਹਨਾਂ ਦੇ ਉੱਪਰ ਸ਼ੈੱਡ ਪਾਇਆ ਜਾਵੇ।
ਜੀ।
ਤੇ ਇੱਕ ਹੋਰ ਕੋਇਲ ਆ ਵੀ ਆਪਣੀ ਟਾਈਮ ਟੂ ਟਾਈਮ ਸਰਵਿਸ ਕਰਵਾਈ ਜਾਵੇ। ਜਦੋਂ ਇਹ ਚੋਕ ਹੋ ਜਾਂਦੇ ਨੇ, ਹਵਾ ਕ੍ਰੋਸਿੰਗ ਹੋਣੋਂ ਹਟ ਜਾਂਦੀ ਹੈ, ਲੋਡ ਲੈਣ ਲੱਗਦੇ, ਉਸ ਤੋਂ ਬਾਅਦ ਵੀ ਇਹ ਹਾਦਸੇ ਹੁੰਦੇ ਨੇਗੇ।
ਠੀਕ।
ਤੁਸੀਂ ਦੇਖ ਸਕਦੇ ਹੋ ਕੰਪਰੈਸਰ ਦੇ ਵਿੱਚ ਕਿਵੇਂ ਧੂੰਆਂ ਨਿਕਲ ਰਿਹਾ ਹੈ। ਤਾਂ ਲਗਾਤਾਰ ਅਜਿਹੀਆਂ ਘਟਨਾਵਾਂ ਵੱਧ ਰਹੀਆਂ ਨੇ। ਬਹੁਤ ਲੋਕ ਰਾਤ ਨੂੰ ਦਿਨੇ ਏਸੀ ਲਾ ਕੇ ਰੱਖਦੇ ਨੇ, ਉਹ ਵੀ ਟੈਂਪਰੇਚਰ ਸੋਲਾਂ ਡਿਗਰੀ ਤੇ, ਤੇ ਪਰ ਜਿਹੜਾ ਅ, ਉਸ ਦੇ ਵਿੱਚ ਜਿਹੜਾ ਕੰਪਰੈਸਰ ਹੁੰਦਾ ਉਸ ਨੂੰ ਅੱਗ ਲੱਗ ਜਾਂਦੀ ਹੈ, ਜਿਸ ਨਾਲ ਕਾਫੀ ਭਾਰੀ ਨੁਕਸਾਨ ਹੋ ਜਾਂਦਾ। ਤੇ ਇੱਥੇ ਏਸੀ ਮਕੈਨਿਕ ਨੇ ਲੋਕਾਂ ਨੂੰ ਅਪੀਲ ਕੀਤੀ ਤਾਂ ਜੋ ਵੱਡਾ ਭਾ- ਜੀ ਹਾਂ, ਗਰਮੀ ਦੇ ਚੱਲਦੇ ਆਪਾਂ ਦਿਨ ਰਾਤ ਸੋਲਾਂ ਡਿਗਰੀ ਟੈਂਪਰੇਚਰ ਤੇ ਏਸੀ ਚਲਾ ਕੇ ਕਮਰਿਆਂ ਵਿੱਚ, ਦੁਕਾਨਾਂ ਵਿੱਚ ਛੱਡ ਦਿੰਨੇ ਆ, ਪਰ ਹੁਣ ਏਸੀ ਫਟਣ ਦੀਆਂ ਤਸਵੀਰਾਂ ਕੀ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਤਾਜ਼ਾ ਖਬਰ ਭਵਾਨੀਗੜ੍ਹ ਸੰਗਰੂਰ ਤੋਂ ਸਾਹਮਣੇ ਆਈ, ਜਿੱਥੇ ਇੱਕ ਦੁਕਾਨ ਦੇ ਵਿੱਚ ਜਿਹੜਾ ਏਸੀ ਚੱਲ ਰਿਹਾ ਸੀ ਉਹ ਫਟ ਗਿਆ।
ਇਸ ਤੋਂ ਬਾਅਦ ਮਕੈਨਿਕ ਨੇ ਹੁਣ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕੀਤੀ ਹੈ ਕਿ ਮ- ਜਿਹੜਾ ਏਸੀ ਕਿਵੇਂ ਫਟਦਾ, ਉਸ ਨੂੰ ਕਿਵੇਂ ਬਚਾਇਆ ਜਾ ਸਕੇ, ਕਿਉਂਕਿ ਜਿਸ ਦੇ ਨਾਲ ਕਿ ਦੁਰਘਟਨਾ ਵੀ ਵਾਪਰੀ ਨੇ, ਕਈ ਥਾਵਾਂ ਤੇ ਅੱਗ ਵੀ ਲੱਗੀ ਹੈ ਤੇ ਏਸੀ ਫਟਣ ਦੇ ਨਾਲ ਕਾਫੀ ਨੁਕਸਾਨ ਵੀ ਹੋਏ ਨੇ। ਦੁਕਾਨਦਾਰ ਔਰ ਮਕੈਨਿਕ ਨੇ ਲੋਕਾਂ ਨੂੰ ਸੁਝਾਅ ਦਿੱਤੇ ਨੇ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਰਾਜ ਸਿੰਘ ਆ ਜੀ।
ਠੀਕ ਹੈ, ਕੀ ਕੰਮ ਕਰਦੇ ਹੋ ਭਾਜੀ?
ਮੇਰਾ ਏਸੀ ਦਾ ਕੰਮ ਹੈਗਾ, ਏਅਰ ਕੰਡੀਸ਼ਨ ਦਾ।
ਠੀਕ ਹੈ ਭਾਜੀ। ਆ ਭਾਜੀ, ਕੀ ਘਟਨਾ ਹੋਈ ਜਿਹੜੀ ਆ ਕੰਪਰੈਸ਼ਰ ਫਟਣ ਦੀ ਗੱਲਬਾਤ ਹੋਈ ਹੈ ਸਾਹਮਣੇ?
ਇਹ ਘਟਨਾ ਹੋਈ ਆ ਹਾਈ ਟੈਂਪਰੇਚਰ ਦੀ। ਦਿਨੋਂ ਦਿਨ ਆਪਣਾ ਜਿਹੜਾ ਗਰਮੀ ਦਾ ਟੈਂਪਰੇਚਰ ਆ ਬਹੁਤ ਜ਼ਿਆਦਾ ਅੱਪ ਹੋ ਰਿਹਾ ਹੈਗਾ, ਉਹਦੇ ਕਾਰਨ ਇਹ ਓਵਰਹੀਟ ਹੋਣ ਕਾਰਨ ਕੰਪਰੈਸਰ ਨੂੰ ਅੱਗ ਲੱਗ ਗਈ ਸੀਗੀ।
ਠੀਕ ਹੈ, ਤੇ ਕੋਈ ਅ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਪ੍ਰਕਾਰ ਦਾ?
ਨਹੀਂ ਨਹੀਂ, ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਉਹਨਾਂ ਨੇ ਬੰਦ ਕਰਤੇ ਸੀ। ਜੇ ਚੱਲਦੀ ਰਹਿੰਦਾ, ਥੱਲੇ ਨਾ ਪਤਾ ਲੱਗਦਾ ਤਾਂ ਹੋ ਸਕਦਾ ਵੀ ਇਹ ਵੱਧ ਨੁਕਸਾਨ ਵੀ ਕਰ ਸਕਦਾ ਸੀਗਾ।
ਮੌਕੇ ਤੇ
ਮੌਕੇ ਤੇ ਆ ਕੇ ਕੰਟਰੋਲ ਕੀਤਾ ਗਿਆ। ਉਹਨਾਂ ਨੇ ਸਾਨੂੰ ਕਾਲ ਕੀਤੀ, ਕਹਿੰਦੇ ਵੀ ਉੱਪਰੋਂ ਧੂੰਆਂ ਨਿਕਲ ਰਿਹਾ ਸੀ, ਤਾਂ ਅਸੀਂ ਜਲਦੀ ਜਲਦੀ ਜਾ ਕੇ ਇਹਨੂੰ ਏਸੀ ਨੂੰ ਬੰਦ ਕਰਿਆ ਤੇ ਉਸ ਤੋਂ ਬਾਅਦ ਇੱਥੇ ਲੈ ਕੇ ਆਏ ਹਾਂ ਜੀ ਅਸੀਂ।
ਕਿਵੇਂ ਦੇਖਦੇ ਹੋ ਤੁਸੀਂ, ਲੰਮੇ ਸਮੇਂ ਤੋਂ ਏਸੀ ਰਿਪੇਅਰਿੰਗ ਦਾ ਕੰਮ ਕਰਦੇ ਹੋ, ਇਦਾਂ ਦੀ ਘਟਨਾਵਾਂ ਕਿਉਂ ਹੁੰਦੀਆਂ ਨੇ? ਕੀ ਕੀ ਸਾਵਧਾਨੀਆਂ ਵਰਤਣੀ ਚਾਹੀਦੀਆਂ ਨੇ?
ਸਾਵਧਾਨੀ ਤਾਂ ਆਪਾਂ ਨੂੰ ਇਹ ਵਰਤਣੀਆਂ ਚਾਹੀਦੀਆਂ ਨੇ ਵੀ ਇੱਕ ਤਾਂ ਏਸੀ ਨੂੰ ਆਪਣੇ ਸਾਹ ਦੇ ਵਿੱਚ ਲਗਾਇਆ ਜਾਵੇ। ਹਾਈ ਟੈਂਪਰੇਚਰ ਦਿਨੋਂ ਦਿਨ ਹਰ ਸਾਲ ਦੀ ਗਰਮੀ ਵੱਧਦੀ ਹੈਗੀ, ਏਸੀ ਨੂੰ ਸਾਹ ਦੇ ਵਿੱਚ ਲਵਾਇਆ ਜਾਵੇ ਜਾਂ ਕੋਠੇ ਦੇ ਉੱਪਰ ਆਪਾਂ ਰੱਖ ਦਿਆਂਗੇ ਤਾਂ ਉੱਥੇ ਉਹਨਾਂ ਦੇ ਉੱਪਰ ਸ਼ੈੱਡ ਪਾਇਆ ਜਾਵੇ।
ਜੀ। ਜੀ।
ਤੇ ਇੱਕ ਹੋਰ ਕੋਇਲ ਆ ਵੀ ਆਪਣੀ ਟਾਈਮ ਟੂ ਟਾਈਮ ਸਰਵਿਸ ਕਰਵਾਈ ਜਾਵੇ। ਜਦੋਂ ਇਹ ਚੋਕ ਹੋ ਜਾਂਦੇ ਨੇ, ਹਵਾ ਕ੍ਰੋਸਿੰਗ ਹੋਣੋਂ ਹਟ ਜਾਂਦੀ ਹੈ, ਲੋਡ ਲੈਣ ਲੱਗਦੇ, ਉਸ ਤੋਂ ਬਾਅਦ ਵੀ ਇਹ ਹਾਦਸੇ ਹੁੰਦੇ ਨੇਗੇ।
ਜੀ। ਠੀਕ।
ਤੁਸੀਂ ਦੇਖ ਸਕਦੇ ਹੋ ਕੰਪਰੈਸਰ ਦੇ ਵਿੱਚ ਕਿਵੇਂ ਧੂੰਆਂ ਨਿਕਲ ਰਿਹਾ ਹੈ। ਤਾਂ ਲਗਾਤਾਰ ਅਜਿਹੀਆਂ ਘਟਨਾਵਾਂ ਵੱਧ ਰਹੀਆਂ ਨੇ। ਬਹੁਤ ਲੋਕ ਰਾਤ ਨੂੰ ਦਿਨੇ ਏਸੀ ਲਾ ਕੇ ਰੱਖਦੇ ਨੇ, ਉਹ ਵੀ ਟੈਂਪਰੇਚਰ ਸੋਲਾਂ ਡਿਗਰੀ ਤੇ ਤੇ ਪਰ ਜਿਹੜਾ ਅ, ਉਸ ਦੇ ਵਿੱਚ ਜਿਹੜਾ ਕੰਪਰੈਸਰ ਹੁੰਦਾ, ਉਸ ਨੂੰ ਅੱਗ ਲੱਗ ਜਾਂਦੀ ਹੈ, ਜਿਸ ਨਾਲ ਕਾਫੀ ਭਾਰੀ ਨੁਕਸਾਨ ਹੋ ਜਾਂਦਾ। ਤੇ ਇੱਥੇ ਏਸੀ ਮਕੈਨਿਕ ਨੇ ਲੋਕਾਂ ਨੂੰ ਅਪੀਲ ਕੀਤੀ ਤਾਂ ਜੋ ਵੱਡਾ ਭਾਰੀ ਨੁਕਸਾਨ ਹੋਣ ਤੋਂ।